ਮਾਇਨਿੰਗ ਕਾਰੋਬਾਰ ਉੱਤੇ ਮਾਫੀਆ ਦਾ ਕਬਜ਼ਾ। ਮਾਈਨਿੰਗ ਤੋਂ ਹਰ ਸਾਲ 20,000 ਕਰੋੜ ਰੁਪਏ ਦੀ ਸਾਲਾਨਾ ਆਮਦਨ ਦਾ ਅਰਵਿੰਦ ਕੇਜਰੀਵਾਲ ਦਾ ਬਿਆਨ ਰਿਹਾ ਚੁਣਾਵੀ ਸਟੰਟ। ਕ੍ਰੈਸ਼ਰ ਆਪਰੇਟਰ, ਟਰਾਂਸਪੋਰਟਰ, ਠੇਕੇਦਾਰ ਅਤੇ ਸਭ ਤੋਂ ਜ਼ਿਆਦਾ ਰਾਜਨੀਤਿਕ ਪਕੜ ਰੱਖਣ ਵਾਲੇ ਲੋਕ ਗੈਰ ਕਾਨੂੰਨੀ ਮਾਈਨਿੰਗ ਤੋਂ ਕਮਾ ਰਹੇ ਹਨ ਕਰੋੜਾਂ ਦਾ ਮੁਨਾਫਾ। police ਪ੍ਰਸ਼ਾਸਨ ਅਤੇ ਸਿਆਸਤਦਾਨਾਂ ਨੂੰ ਮੁਨਾਫੇ ਦਾ ਹਿੱਸਾ ਦੇਣ ਦੇ ਬਾਵਜੂਦ ਸ਼ਾਮਲ ਲੋਕ ਜਲਦੀ ਬਣ ਜਾਂਦੇ ਹਨ ਕਰੋੜਪਤੀ। ਸ਼ਿਵਾਲਿਕ ਦੀਆਂ ਪਹਾੜੀਆਂ ਤੇ ਸਤਲੁਜ ਦਰਿਆ ਤੋਂ ਨਿਕਲਣ ਵਾਲਾ ਰੇਤਾ ਹੁਣ ਪੰਜਾਬ ਦੇ ਵਿੱਚ ਇੱਕ ਵੱਡੇ ਉਦਯੋਗ ਦਾ ਰੂਪ ਲੈ ਚੁੱਕਾ ਹੈ। ਰੇਤ ਦੀ ਕੀਮਤ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇਹ ਔਸਤਨ 30 ਰੁਪਏ ਕਿਊਬਿਕ ਫੁੱਟ ਦੇ ਹਿਸਾਬ ਦੇ ਨਾਲ ਇਸ ਸਮੇਂ ਪੰਜਾਬ ਦੇ ਵਿੱਚ ਵਿਕ ਰਿਹਾ ਹੈ। ਪੰਜਾਬ ਦੇ ਵਿੱਚ ਰੇਤ ਦਾ ਕਾਰੋਬਾਰ ਕਿੰਨਾ ਵੱਡਾ ਹੈ, ਇਸ ਦਾ ਅੰਦਾਜ਼ਾ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਬਿਆਨਾਂ ਤੋਂ ਲਗਾਇਆ ਜਾ ਸਕਦਾ ਹੈ। ਕੇਜਰੀਵਾਲ ਨੇ ਕਿਹਾ ਸੀ ਕਿ ਮਾਈਨਿੰਗ ਕਾਰੋਬਾਰ ਉੱਤੇ ਮਾਫੀਆ ਦਾ ਕਬਜ਼ਾ ਹੈ, ਜਿਸ ਨੂੰ ਖਤਮ ਕਰਕੇ ਮਾਈਨਿੰਗ ਤੋਂ ਹਰ ਸਾਲ 20,000 ਕਰੋੜ ਰੁਪਏ ਦੀ ਸਾਲਾਨਾ ਆਮਦਨ ਯਕੀਨੀ ਬਣਾਈ ਜਾਵੇਗੀ। ਭਾਵੇਂ ਕਿ ਇਹ ਵਾਅਦਾ ਅਜੇ ਤੱਕ ਪੂਰਾ ਨਹੀਂ ਹੋ ਪਾਇਆ, ਜਿਸ ਕਾਰਨ ਸਰਕਾਰ ਪੰਜਾਬ ਦੀਆਂ ਰਾਜਸੀ ਪਾਰਟੀਆਂ ਦੇ ਨਿਸ਼ਾਨੇ ਉੱਤੇ ਹੈ। ਮਾਈਨਿੰਗ ਪੰਜਾਬ ਦੇ ropar ਜ਼ਿਲ੍ਹੇ ਹੀ ਨਹੀਂ, ਬਲਕਿ ਪੂਰੇ ਪੰਜਾਬ ਦਾ ਮੁੱਦਾ ਬਣਿਆ ਹੋਇਆ ਹੈ। ਇਹ ਕਰੀਬ 14 ਜ਼ਿਲ੍ਹਿਆਂ ਦੇ ਵਿੱਚ ਹੁੰਦੀ ਹੈ। ropar ਜ਼ਿਲ੍ਹੇ ਦੀ ਤਹਿਸੀਲ nangal ਅਤੇ ਸ਼੍ਰੀ anandpursahib ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਅੱਜ ਵੀ ਬੇਕਾਬੂ ਹੈ। ਇਸ ਸਮੇਂ ਨਾ ਸਿਰਫ ਮਾਫੀਆ ਸਗੋਂ ਕ੍ਰਸ਼ਰ ਆਪਰੇਟਰ, ਟਰਾਂਸਪੋਰਟਰ, ਠੇਕੇਦਾਰ ਅਤੇ ਸਭ ਤੋਂ ਜ਼ਿਆਦਾ ਰਾਜਨੀਤਿਕ ਪਕੜ ਵਾਲੇ ਲੋਕ ਗੈਰ ਕਾਨੂੰਨੀ ਮਾਈਨਿੰਗ ਤੋਂ ਮੁਨਾਫਾ ਕਮਾ ਰਹੇ ਹਨ। ਜਿਵੇਂ ਹੀ ਦਿਨ ਦੀ ਰੋਸ਼ਨੀ ਘਟਦੀ ਹੈ, ਹਨੇਰਾ ਸ਼ੁਰੂ ਹੁੰਦਾ ਹੈ, ਤਾਂ ਟਿੱਪਰਾਂ ਅਤੇ ਮਸ਼ੀਨਾਂ ਦੀਆਂ ਰੋਸ਼ਨੀਆਂ ਸਤਲੁਜ ਦਰਿਆ ਅਤੇ ਸਵਾਂ ਨਦੀ ਦੇ ਹਨੇਰੇ ਨੂੰ ਚੀਰਨਾ ਸ਼ੁਰੂ ਕਰ ਦਿੰਦੇ ਹਨ ਤੇ ਪੂਰੀ ਰਾਤ ਮਾਈਨਿੰਗ ਦਾ ਸਿਲਸਿਲਾ ਚੱਲਦਾ ਹੈ ਅਤੇ ਫਿਰ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਸਭ ਕੁਝ ਬੰਦ ਹੋ ਜਾਂਦਾ ਹੈ। ਇਹ ਪੂਰਾ ਰੈਕੇਟ ਸਿਆਸਤਦਾਨਾਂ ਦੀ ਸਰਪ੍ਰਸਤੀ ਹੇਠ ਕੰਮ ਕਰਦਾ ਹੈ ਤੇ ਉਧਰ ਹਿਮਾਚਲ ਤੋਂ ਆਉਣ ਵਾਲੀਆਂ ਗੱਡੀਆਂ ਤੋਂ ਵੀ ਪਰਚੀ ਦੇ ਨਾਮ ਉੱਤੇ ਮੋਟਾ ਪੈਸਾ ਇਕੱਠਾ ਕੀਤਾ ਜਾਂਦਾ ਹੈ। ਪਰ ਇਹ ਪੈਸਾ ਕਿਸ ਦੀ ਜੇਬ ਦੇ ਵਿੱਚ ਜਾਂਦਾ ਹੈ, ਇਹ ਸਭ ਲੋਕਾਂ ਨੂੰ ਪਤਾ ਹੈ, ਪਰ ਫਿਰ ਵੀ ਲੋਕ ਚੁੱਪ ਹਨ, ਕਿਉਂਕਿ ਸੁਣਨ, ਕਰਨ ਤੇ ਪੁੱਛਣ ਵਾਲਾ ਕੋਈ ਨਹੀਂ ਹੈ। Punjab TV prime channel ਦੇ ਦਾਅਵੇ ਦੇ ਮੁਤਾਬਕ ਲੱਖਾਂ ਹੀ ਨਹੀਂ ਸਗੋਂ ਕਰੋੜਾਂ ਰੁਪਏ ਦੇ ਮਾਈਨਿੰਗ ਘੁਟਾਲੇ ਦਾ ਖੁਲਾਸਾ ਹੋ ਸਕਦਾ ਹੈ, ਜੇਕਰ ਭਗਵੰਤ ਮਾਨ ਸਰਕਾਰ ਅਤੇ ਸਰਕਾਰ ਦੇ ਇਮਾਨਦਾਰ ਅਫਸਰ ਸਹਿਬਾਨ ਇਮਾਨਦਾਰੀ ਦੇ ਨਾਲ ਕੰਮ ਕਰਨ। ਹੱਦ ਤਾਂ ਉਦੋਂ ਹੋ ਗਈ ਜਦੋਂ ਇਸ ਸਾਲ ਬਰਸਾਤ ਦੇ ਵਿੱਚ ਮਾਈਨਿੰਗ ਮਾਫੀਆ ਨੇ ਇੱਕ ਨਵਾਂ ਹੀ ਵਰਲਡ ਰਿਕਾਰਡ ਬਣਾ ਦਿੱਤਾ। ਇਸ ਸਾਲ ਬਰਸਾਤ ਦੇ ਦਿਨਾਂ ਦੇ ਵਿੱਚ ਮਾਈਨਿੰਗ ਮਾਫੀਆ ਨੇ ਵਿਭਾਗ ਦੀ ਮਿਲੀ ਭੁਗਤ ਦੇ ਨਾਲ ਬਰਸਾਤ ਦੇ ਦਿਨਾਂ ਦੇ ਵਿੱਚ ਹੀ ਮਾਈਨਿੰਗ ਨੂੰ ਬੰਦ ਨਹੀਂ ਕੀਤਾ, ਪਰ ਜਦੋਂ ਸੋਸ਼ਲ ਮੀਡੀਆ ਤੇ ਨਾਜਾਇਜ਼ ਮਾਈਨਿੰਗ ਦੇ ਵਿਰੁੱਧ ਕੋਈ ਪੋਸਟ ਪੈਂਦੀ ਸੀ ਤਾਂ ਵਿਭਾਗ ਦੇ ਅਧਿਕਾਰੀ ਜ਼ਰੂਰ ਹਰਕਤ ਦੇ ਵਿੱਚ ਆਉਂਦੇ ਸੀ, ਪਰ ਮਾਈਨਿੰਗ ਰੋਕਣ ਦੇ ਲਈ ਨਹੀਂ, ਸਗੋਂ ਆਪਣਾ ਵਜ਼ਨ ਹੋਰ ਵਧਾਉਣ ਦੇ ਲਈ। ਸਥਾਨਕ ਵਸਨੀਕਾਂ ਦੀ ਮੰਨੀਏ ਤਾਂ ਬਰਸਾਤ ਦੇ ਸੀਜ਼ਨ ਦੇ ਦੌਰਾਨ ਰੋਜ਼ਾਨਾ 3 ਤੋਂ 4 ਹਜ਼ਾਰ ਵਾਹਨ ਸਵਾਂ ਨਦੀ ਅਤੇ ਦਰਿਆ ਦੇ ਵਿੱਚੋਂ ਮਾਈਨਿੰਗ ਕਰਦੇ ਸਨ ਤੇ ਕਰੋੜਾਂ ਰੁਪਏ ਦਾ ਰੇਤ ਅਤੇ ਪੱਥਰ ਉਹਨਾਂ ਵੱਲੋਂ ਚੁੱਕ ਲਿਆ ਗਿਆ। ਐਨਜੀਟੀ ਦੇ ਅਨੁਸਾਰ nangal ਦੇ ਆਲੇ ਦੁਆਲੇ ਨਾਜਾਇਜ਼ ਮਾਈਨਿੰਗ ਦੀ ਮਨਾਹੀ ਹੈ। ਇਸ ਉਦੇਸ਼ ਦੇ ਲਈ ਢੁਕਵੇਂ ਦਿਸ਼ਾ ਨਿਰਦੇਸ਼ ਹਨ। ਹਾਲਾਂਕਿ ਸਤਲੁਜ ਦਰਿਆ ਤੇ ਸਵਾਂ ਨਦੀ ਵਿੱਚ ਹੋ ਰਹੀ ਲੁੱਟ ਖੁੱਲ੍ਹੇਆਮ ਇਸ ਚੀਜ਼ ਦੀ ਗਵਾਹ ਹੈ। ਇੱਥੇ ਨਾ ਸਿਰਫ ਮਾਈਨਿੰਗ ਗੈਰ ਕਾਨੂੰਨੀ ਹੈ, ਸਗੋਂ ਸਰਕਾਰ ਤੇ ਪੰਚਾਇਤਾਂ ਦੀ ਜਗ੍ਹਾ ਮੁਫਤ ਦੇ ਵਿੱਚ ਮਾਫੀਆ ਵੱਲੋਂ ਪੁੱਟੀ ਜਾ ਰਹੀ ਹੈ, ਪਰ ਸਰਕਾਰ ਦਾ ਮਾਈਨਿੰਗ ਵਿਭਾਗ ਤੇ ਪ੍ਰਸ਼ਾਸਨ ਇਸ ਤੋਂ ਅਣਜਾਣ ਹੈ। ਸਤਲੁਜ ਅਤੇ ਸਵਾਂ ਨਦੀ ਦੇ ਵਿੱਚ ਰੋਜ਼ਾਨਾ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ। ਇੱਥੋਂ ਰੇਤ, ਬਜਰੀ ਅਤੇ ਪੱਥਰ ਕੱਢੇ ਜਾਂਦੇ ਹਨ ਅਤੇ ਕ੍ਰੈਸ਼ਰਾਂ ਤੇ ਭੇਜੇ ਜਾਂਦੇ ਹਨ, ਜਿੱਥੇ ਉਹਨਾਂ ਨੂੰ ਸਾਫ਼ ਕਰਕੇ ਹਜ਼ਾਰਾਂ ਫੁੱਟ ਸਮਾਨ ਨਾਲ ਲੱਗਦੇ ਰਾਜਾਂ ਦੇ ਵਿੱਚ ਲਿਜਾਇਆ ਜਾਂਦਾ ਹੈ। ਇਲਾਕਾ ਲੁੱਟਿਆ ਜਾ ਰਿਹਾ ਹੈ, ਸਰਕਾਰ ਦਾ ਰੈਵਨਿਊ ਚੋਰੀ ਹੋ ਰਿਹਾ ਹੈ। ਪੰਜਾਬ ਟੀਵੀ ਪ੍ਰਾਈਮ ਹੋਕਾ ਦੇ ਰਿਹਾ ਹੈ, ਪਰ ਫਿਰ ਵੀ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਗੈਰ ਕਾਨੂੰਨੀ ਮਾਈਨਿੰਗ ਨੂੰ ਅਣਗੌਲਿਆ ਕੀਤੇ ਜਾਣਾ ਸਭ ਤੋਂ ਵੱਡਾ ਕਾਰਨ ਇਸ ਤੋਂ ਹੋਣ ਵਾਲਾ ਵੱਡਾ ਮੁਨਾਫਾ ਹੈ। ਇਹ ਕਾਰੋਬਾਰ ਲਾਗਤਾਂ ਨਾਲੋਂ ਕਈ ਗੁਣਾ ਜ਼ਿਆਦਾ ਮੁਨਾਫਾ ਕਮਾਉਂਦਾ ਹੈ। police, ਪ੍ਰਸ਼ਾਸਨ ਅਤੇ ਸਿਆਸਤਦਾਨਾਂ ਨੂੰ ਮੁਨਾਫੇ ਦਾ ਹਿੱਸਾ ਦੇਣ ਦੇ ਬਾਵਜੂਦ ਸ਼ਾਮਲ ਲੋਕ ਜਲਦ ਹੀ ਕਰੋੜਪਤੀ ਬਣ ਜਾਂਦੇ ਹਨ। ਪ੍ਰਸ਼ਾਸਨ ਇਸ ਪੂਰੇ ਮਾਮਲੇ ਦੀ ਨਿਗਰਾਨੀ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ ਹੈ। ਲੋਕ ਪੁੱਛ ਰਹੇ ਹਨ, ਮਾਫੀਆ ਨੂੰ ਕੌਣ ਬਚਾ ਰਿਹਾ ਹੈ? ਸਖਤ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਕੀ ਇਲਾਕੇ ਨੂੰ ਵੀ ਲੁੱਟ ਦੇ ਅੱਡੇ ਦੇ ਵਿੱਚ ਬਦਲ ਦਿੱਤਾ ਗਿਆ ਹੈ? ਸਾਡਾ ਸਵਾਲ ਸਪਸ਼ਟ ਹੈ, ਇਹ ਚੁੱਪੀ ਕਦੋਂ ਟੁੱਟੇਗੀ? ਕਾਰਵਾਈ ਕਦੋਂ ਹੋਵੇਗੀ? ਇਹ ਸਿਰਫ ਮਾਈਨਿੰਗ ਨਹੀਂ ਹੈ, ਇਹ ਪੰਜਾਬ ਤੇ ਪੰਜਾਬੀਆਂ ਦੇ ਨਾਲ ਧੋਖਾ ਹੈ। ਜੇਕਰ ਅਸੀਂ ਅੱਜ ਨਹੀਂ ਜਾਗੇ ਤਾਂ ਕੱਲ੍ਹ ਇਹ ਦਰਿਆ, ਇਹ ਜੰਗਲ, ਇਹ ਨਦੀਆਂ ਸਿਰਫ ਇਤਿਹਾਸ ਦੇ ਵਿੱਚ ਰਹਿ ਜਾਣਗੇ। ਪੰਜਾਬ ਟੀਵੀ ਪ੍ਰਾਈਮ ਸਰਕਾਰ ਤੋਂ ਮੰਗ ਕਰਦਾ ਹੈ ਕਿ ਇਲਾਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਤੁਰੰਤ ਪ੍ਰਭਾਵ ਦੇ ਨਾਲ ਬੰਦ ਕੀਤੀ ਜਾਣੀ ਚਾਹੀਦੀ ਹੈ। ਮਾਲ ਵਿਭਾਗ ਅਤੇ ਵਾਤਾਵਰਣ ਵਿਭਾਗ ਦੀ ਇੱਕ ਸਾਂਝੀ ਟੀਮ ਬਣਾਈ ਜਾਣੀ ਚਾਹੀਦੀ ਹੈ। ਦੋਸ਼ੀ ਅਧਿਕਾਰੀਆਂ ਅਤੇ ਨੇਤਾਵਾਂ ਦੇ ਨਾਮ ਜਨਤਕ ਕੀਤੇ ਜਾਣੇ ਚਾਹੀਦੇ ਹਨ। ਹਾਈ ਕੋਰਟ ਦੀ ਨਿਗਰਾਨੀ ਹੇਠ ਇੱਕ ਸੁਤੰਤਰ ਜਾਂਚ ਸ਼ੁਰੂ ਕੀਤੀ ਜਾਣੀ ਚਾਹੀਦੀ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਜਦੋਂ ਤੱਕ ਇਲਾਕਾ ਇਹਨਾਂ ਲੁਟੇਰਿਆਂ ਤੋਂ ਮੁਕਤ ਨਹੀਂ ਹੋ ਜਾਂਦਾ, ਪੰਜਾਬ ਟੀਵੀ ਪ੍ਰਾਈਮ ਤੁਹਾਡੀ ਆਵਾਜ਼ ਰਹੇਗਾ, ਬਿਨਾਂ ਰੁਕੇ, ਬਿਨਾਂ ਝੁਕੇ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਤੁਹਾਡੀ ਆਵਾਜ਼ ਬਦਲਾਅ ਦੀ ਸ਼ੁਰੂਆਤ ਹੈ। ਇਸ ਤਰ੍ਹਾਂ ਦੀ ਹੋਰ ਅਪਡੇਟ ਲਈ ਜੁੜੇ ਰਹੋ ਪੰਜਾਬ ਟੀਵੀ ਪ੍ਰਾਈਮ ਦੇ ਨਾਲ।